ਆਹ ਸਾਰਾ ਮੈਂ ਤੁਹਾਡੇ ਕੋਲ ਇਹ ਪੱਤੂ ਬੇਟੇ ਨੇ ਆਹ ਤੇ ਆਹ ਕਿੱਧਰ ਗਿਆ? ਆਹ ਦੇਖੋ ਜੀ, ਆਹ ਛੋਟਾ ਹੈ। ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ।
ਚੱਲ ਵੀ ਆ ਜਾ। ਚੱਲ।
ਕੁੱਟ ਕੇ ਅੰਦਰ ਧਾਰਿਆ ਇਹਨੂੰ। ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਬੁੱਢੀ ਉਹ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ। ਹਾਂਜੀ, ਐਕਸੀਡੈਂਟ ਹੋਇਆ। ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ, ਇਹ ਮੰਜੇ ਤੇ ਲਾ ਕੇ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਕੋਈ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਕੇ ਸੱਟਿਆ ਜੀ।
ਬੜੇ ਔਖੇ ਹੋਏ ਪਏ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਨਹੀਂ, ਕੋਈ ਨਹੀਂ ਜੀ, ਅਸੀਂ ਕਰਦੇ ਹਾਂ ਜੀ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ, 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 ਇਹ ਤੇ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਸਾਈਡ ਤੋਂ ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਲੇਡੀਜ਼ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆਹ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਨਾਲ ਨਹੀਂ ਨਾਲ।
ਕਿੰਨੀ ਦੇਰ ਹੋ ਗਈ ਜੀ ਇਹਨੂੰ? ਕੋਈ ਜੀ 6 ਸਾਲ ਹੋ ਗਏ।
ਵਿਆਹ ਕੁਆਰਾ ਹੈ?
ਦੁਬਾਰਾ ਹੈ ਜੀ।
ਸਾਡੇ ਡੀਆਈਜੀ ਸਰ, ਇਹਦਾ ਬੇਟਾ ਹੈ, ਮੈਂ ਆਪ ਪੜਾਇਆ।
ਅਸੀਂ ਇਹਨੂੰ ਆਪਾਂ ਡੀ ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ। ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ, ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ।
ਉਹ ਦੇਖੋ ਜਨਾਬ।
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ।
ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਸੱਤਾ ਦੇ ਇੰਸਪੈਕਟਰ ਸੀ, ਉਹਨਾਂ ਨਾਲ ਮੈਂ 2 ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ। ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਉਸਲੀ ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਸਾਡੇ ਵੱਲੋਂ
ਤੇ ਹੱਥ ਕੱਟਿਆ ਗਿਆ ਸੀ ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਸਾਡੇ ਵੱਲੋਂ ਇਹਨਾਂ ਨਾਲ ਨਾ ਕਿਸੇ ਆਪਣੇ ਇੰਸਪੈਕਟਰ ਨੂੰ ਇਨ ਟੱਚ ਕਰਵਾਓ।
ਸਰ ਕਰਵਾ ਦੇਣਾ ਮੈਂ ਸਰ, ਸੀਆਈਏ ਇੰਚਾਰਜ ਨੂੰ ਕਰਵਾ ਦੇਣਾ।
ਹਾਂ, thank you.
100%
ਵੱਡੇ ਕੰਮ ਇੱਥੇ ਤਾਂ ਲੋਕ ਕਰੀ ਜਾਂਦੇ ਹੈਗੇ ਆ।
ਆਪਣਾ ਵਿਕਰਮ, ਵਿਕਰਮ, ਅੰਦਰ ਜਾ। ਬਾਪੂ, ਕਿੰਨਾ ਕੁ ਨਸ਼ਾ ਇੱਥੇ?
ਬਸ ਜੀ, ਪੁੱਛੋ ਨਾ, ਕੀ ਦੱਸ ਸਕਦੇ।
ਅੱਛਾ।
ਪਿੰਡ ਬਰਬਾਦ ਹੋ ਗਿਆ।
ਬਰਬਾਦ ਹੋ ਗਿਆ।
ਆ ਹੁਣ ਗਿਣੀ ਜਾਂਦੇ ਆ, 15 ਮੁੰਡੇ ਮਾਰ ਕੇ ਸੂਈ ਵਿੱਚ ਹੀ ਲੱਗੀ ਰਹਿ ਜਾਂਦੀ ਬਾਂਹ ਦੇ। ਹੁਣ ਮੈਂ ਗਿਣੀ ਜਾਂਦੀ ਆ। ਜਵਾਕ ਪੀਂਦੇ ਨੇ, ਕੀ ਕਰੀਏ ਮਾਂ ਪਿਓ?
ਇਹ ਤਾਂ ਮੇਰੀ ਦਵਾਈ ਹੈ ਜੀ।
ਕੀ ਕਰੀਏ, ਕੋਈ ਰੋਕ ਟੋਕ ਨਹੀਂ ਕਰਦਾ। ਜਵਾਕ ਮਾਰਦੇ ਨੇ, ਕੁੱਟਦੇ ਨੇ, ਭਾਂਡੇ ਖੋਹ ਲੈਂਦੇ ਨੇ, ਪੈਸੇ ਧੱਕੇ ਨਾਲ ਖੋਹਦੇ ਨੇ। ਕਿੱਥੋਂ ਲਿਆ ਲਿਆ ਕੇ ਮਾਵਾਂ ਦੇਣ ਪੈਸੇ ਜਵਾਕਾਂ ਨੂੰ?
ਨਹੀਂ ਜੀ, ਦੁੱਧ ਲੱਗਿਆ ਸਾਡੇ ਤੇ ਲੈਣ ਆ ਜਾਂਦੇ ਆ।
ਸਾਡੇ ਤਾਂ ਚਾਰ ਪੰਜ ਮੱਝਾਂ ਹੈਗੀਆਂ ਨੇ, ਦੁੱਧ ਦੁੱਧ ਨਾਲ ਟਾਈਮ ਪਾਸ ਕਰੀ ਜਾਂਦੇ।
ਇਹ ਤਾਂ ਉਹੀ ਪਈ ਜਾਂਦੀ ਮੁੜ ਕੇ।
ਮੈਂ ਤਾਂ ਨਹੀਂ ਕਰਦੀ। ਨਹੀਂ, ਫਿਰ ਉਹ ਫਿਰ ਦੁੱਧ ਪਾਈ ਜਾਂਦਾ, ਫਿਰ ਆ ਜਾਂਦਾ ਕੋਈ ਪਾਈਆ ਪਾਈਆ ਲੈਣ, ਫਿਰ ਹੁਣ ਕੀ ਕਰੀਏ? ਭਾਂਡੇ ਮੈਂ ਤਾਂ ਅੱਗੇ 20 ਡੋਲੂ ਲੈ
ਲਿਆ ਕੇ ਛੱਡ ਦਿੰਦੇ ਆ।
ਹੁਣ ਕੋਈ ਗਰੀਬ ਆ ਜਾਂਦਾ, ਕੋਈ ਦਸਾਂ ਪੰਜਾਂ ਵਾਲਾ, ਫਿਰ ਥੈਲੀ ਚ ਪਾ ਦੇਈਦਾ।
ਹਾਂਜੀ, ਠੀਕ ਠਾਕ ਹੋ? ਹਾਂਜੀ।
ਦੁੱਧ ਵਾਲੀ ਆ, ਦੁੱਧ ਵਾਲੀ।
ਇੰਨਾ ਦੁੱਧ ਵੀ ਨਹੀਂ ਲੱਗਦਾ ਤੇਰਾ।
ਹੋ ਕੇ ਮੂਹਰੇ ਲਾਤੀ ਗੱਡੀ ਬੱਚਿਆਂ ਵਾਲੀ ਵੈਨ ਦੇ, ਤੇ ਉਹ ਡਰਾਈਵਰ ਨੇ ਰੋਕੀ ਨਹੀਂ ਜੀ ਗੱਡੀ, ਤੇ ਮੁੜ ਕੇ ਉਹਦੇ ਨਾਲ ਨਾਲ ਪਿੰਡ ਤੱਕ ਲਈ ਹੈ, ਤੇ ਪਿੰਡ ਤੋਂ ਜੋ ਡਰਾਈਵਰ ਨੇ ਵਿੱਚ ਵਾੜਤੀ ਗੱਡੀ, ਫਿਰ ਨਹੀਂ ਕੱਢ ਕੇ ਲੈ ਕੇ ਗਏ।
ਕਿਹਨੂੰ ਮਿਲੇ ਸੀ ਤੁਸੀਂ?
ਅਸੀਂ ਇੱਥੇ SHO ਸਾਹਿਬ ਕੋਲੇ ਵੀ ਸਾਡਾ ਕੇਸ ਹੈ ਜੀ।
ਮੈਮ, 341 ਤੇ ਵੀ FIR ਹੈ ਜੀ, ਤੇ ਉਹ ਅਰੈਸਟ ਰਹਿੰਦੀ ਹੈ ਜੀ।
ਨਹੀਂ, ਕਿ ਪਰਚਾ ਦਰਜ ਹੈ ਇਹਨਾਂ ਦਾ?
ਪਰਚਾ ਦਰਜ ਹੈ ਜੀ।
ਕੱਲ ਸਾਡੇ ਬੱਚਿਆਂ ਨੂੰ ਫਿਰ ਧੱਕਾ ਪੈ ਗਿਆ ਜੀ।
ਦਰਜ ਹੋਈ ਨੂੰ।
ਕੱਲ ਨੂੰ ਸਾਨੂੰ ਵੀ ਘਰੇ ਮਾਰਨ ਦੁਬਾਰਾ ਹੋਇਆ ਜੀ। ਰਿਕਾਰਡਿੰਗ ਸਾਡੇ ਕੋਲੇ ਹੈ ਮੈਡਮ ਡਰਾਈਵਰ ਦੀ, ਸਾਨੂੰ ਡਰਾਈਵਰ
ਜੀ, SHO ਸਾਹਿਬ IPS professional ਹੈਗੇ, ਇੱਥੇ ਲੱਗੇ ਹੋਏ ਆ। ਇਸ ਪ੍ਰੋਗਰਾਮ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ, ਠੀਕ ਹੈ? ਅਸੀਂ ਐਕਸ਼ਨ ਲੈ ਲੈਂਦੇ ਹਾਂ। ਇਨਕਾ ਨੰਬਰ ਲੈ ਲਓ ਆਪ।
ਰਿਕਾਰਡਿੰਗ ਵੀ ਹੈਗੀ ਹੈ ਮੈਮ ਸਾਡੇ ਕੋਲੇ ਉਹਦੀ।
ਇਹਨਾਂ ਨੂੰ ਦੇ ਦੇਣਾ ਨਹੀਂ, ਅਨੁਭਵ ਜੈਨ ਸਰ ਹੈਗੇ, ਇਹਨਾਂ ਨੂੰ ਦੇ ਦੇਣਾ। ਆਪਣੀ ਫੋਰਸ ਕਰਾਓ ਇਕੱਠੀ, ਅਗਲੀ ਜਗ੍ਹਾ ਚੱਲੀਏ।
ਲਓ ਜੀ, ਦੇਖੋ।
ਤੁਸੀਂ ਇਹਨਾਂ ਦਾ ਨੰਬਰ ਹੁਣੇ ਲੈ ਲਓ।
ਐਸਐਸਪੀ ਤੂੰ ਕੌਣ ਹੈ? ਹੈਂ? ਨਾਲ ਆਂਟੀ ਨੂੰ ਕਹੀ ਜਾਂਦੀ ਹੈ।
ਉਹ ਆਂਟੀ ਇਹ ਤਾਂ ਰੋਟੀ ਬਣਾਈ ਜਾਂਦੀ ਸੀ।
ਤੇਰੀ?
ਹਾਂਜੀ।
ਤੇਰੇ ਵਾਸਤੇ?
ਤਾਂ ਉਹਨਾਂ ਦੇ ਮਿਸਤਰੀ ਲੱਗੇ ਹੋਏ ਸੀ, ਤਾਂ ਕਰਕੇ ਫੋਨ
ਕਿੱਥੇ ਗਿਆ ਤੇਰੇ ਘਰ ਵਾਲਾ ਕਿੱਥੇ?
ਆਟੋ ਲੈ ਕੇ ਗਏ ਨੇ।
ਇਹ ਆਪਣੇ ਦੋਨੋਂ ਲਿਆ ਕੇ ਨਾ ਦੋ ਸੱਚ ਬੰਦ ਕਰਨੇ ਆ, ਦੋ ਸੱਤ ਵਾਲੀ ਰਸੀਦ ਦੇ ਦੇਣੀ।
ਕਮਲ ਕਿੱਥੇ ਹੈ? ਇਹ ਕਮਲ ਕਿੰਨੇ ਪਰਚੇ ਦਰਜ ਹੈ?
ਮੇਰੇ ਤੇ ਦੋ ਹੈ ਜੀ।
ਐਨਡੀ ਦੇ?
ਹਾਂਜੀ।
ਹੁਣ ਕੀ ਕਰਦਾ?
ਹੁਣ ਕੁਛ ਨਹੀਂ।
ਬੇਲ ਤੇ ਆਏ ਹੋ ਜਾਂ ਖਤਮ ਹੋ ਗਏ?
ਨਹੀਂ, ਖਤਮ ਹੋ ਗਈ।
ਬਰੀ ਹੋ ਗਿਆ?
ਨਹੀਂ, ਬਰੀ ਤਾਂ ਨਹੀਂ ਹੋਈ।
ਹਾਂ, ਸਜ਼ਾ ਜਾਬਤਾ
ਉਹ ਚੱਲੀ, ਉਹ ਚੱਲੀ ਜਾਂਦੀ ਹੈ।
ਅੱਛਾ, ਘਰ ਤੂੰ ਬਣਾਇਆ ਪੁਰਾਣਾ ਹੈ?
ਉਹ ਬਹੁਤ ਪੁਰਾਣਾ ਜੀ ਉਹ ਤਾਂ ਜੀ।
ਅਸਾਂ ਦਿੱਤੀਆਂ ਨੇ ਸਾਨੂੰ ਨੇ ਆਪਣਾ ਨਸੀਬ ਕੌਰ, ਉਹਦੇ ਘਰੋਂ ਚਿੱਟੇ ਕੰਡਾ ਵੀ ਫੜਿਆ ਗਿਆ, ਚਿੱਟਾ ਹੀ ਫੜਿਆ ਗਿਆ। ਹਰਜੋਤ ਸੀਗਾ, ਉਹਨੇ ਫਿਰ ਉਹਨੂੰ ਲੈਟਰਿਨ ਵਿੱਚ ਪਾਇਆ। ਸ਼ਰੇਆਮ ਨਸ਼ਾ ਵਿਕਦਾ ਇੱਥੇ ਤੇ ਸਿਵਲ ਥਾਣਾ ਸਾਰਾ ਰਲਿਆ ਸ਼ਰੇਆਮ ਦਾ। ਕੋਈ ਐਸੀ ਗੱਲ ਨਹੀਂ, ਇੱਥੇ ਨਸ਼ਾ ਤੁਸੀਂ ਮੁਕਤ ਕਰਾਓ। ਇੱਥੇ ਕੋਈ ਗਰੀਬ ਲੋਕਾਂ ਦਾ ਕੋਈ।
ਨਸੀਬ ਲੇਡੀ ਕਿੱਥੇ ਰਹਿੰਦੀ ਜਿਹੜਾ ਦੱਸ ਰਹੇ?
ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਮੀਟਿੰਗ ਕੀਤੀ ਹੈ। ਮੈਂ ਮੂੰਹ ਤੇ ਕਹਿੰਦਾ, ਮੀਟਿੰਗ ਇਹਨਾਂ ਨੇ ਵੀ ਕੀਤੀ ਹੈ, ਇਹਨਾਂ ਨੂੰ ਵੀ ਪਤਾ ਕੰਡੇ ਦਾ ਹੋ ਗਿਆ। ਮੈਨੂੰ ਉਹਨਾਂ ਪਰਮਿਸ਼ਨ ਮੈਨੂੰ ਤਾਂ ਮੈਨੂੰ ਇਹਨਾਂ ਦੇ ਨਾਲ ਹੀ ਰਹਿੰਦੀ ਸੀਗੀ ਜਿਹੜੀ ਧਰਨੇ ਤੇ ਬਹਿੰਦੀ ਸੀ ਤੇ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੀ ਸੀ ਤੇ ਵੇਚ ਕੇ ਉਹਨਾਂ ਨੂੰ ਪੈਸੇ ਦਿੰਦੀ। ਉਹਨੇ ਮੈਨੂੰ ਸੀ ਦਿੱਤੀ ਕਿ ਇਹਨਾਂ ਦੇ ਘਰੇ ਨੂੰ ਰੱਖਿਆ। ਮੈਂ ਉਦੋਂ ਕ੍ਰਾਈਮ ਬ੍ਰਾਂਚ ਵਾਲਿਆਂ ਦਾ ਮੈਂ ਫੋਨ ਕੀਤਾ ਸੀ, ਉਹ ਰਾਮਪੁਰੇ ਗਏ ਛਾਪਾ ਮਾਰੇ।
ਉੱਥੋਂ ਫਿਰ ਉਹਨਾਂ ਨੇ ਸਿਵਲ ਥਾਣੇ ਦੇ ਇੱਕ ਐਸਐਚਓ ਸੀ ਹਰਜੋਤ ਸਿੰਘ, ਉਹਨੇ ਹੋਇਆ ਤੇ ਗੱਡੀ ਆਈ। ਮੈਂ ਫਿਰ ਅੱਡੇ ਤੋਂ ਆਇਆ, ਖੁਦ ਨੇ ਛਾਪਾ ਮਾਰਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੇਰੀ ਬੱਸ ਦਾ ਅੱਡਾ ਹੀ ਵੈਸੇ ਆਪਣਾ ਕਚਹਿਰੀਆਂ ਕੋਲੇ। ਮੈਂ ਹੁਣ ਐਸਐਚਓ ਆਟੋ ਚਲਾਇਆ।
ਕੋਈ ਨਹੀਂ ਜੀ।
ਮਿਹਨਤ ਕਰਦਾ ਮੈਂ, ਮਿਹਨਤ ਕਰ ਖਾਨਾ। ਇਸ ਬਸਤੀ 2008 ਵਿੱਚ ਕੱਟੀ ਸੀ, ਉਦੋਂ ਮੈਂ ਪਵਾਈ ਸੀ ਜਾ ਕੇ ਦਿੱਲੀ ਜਾ ਕੇ। ਔਰ ਇਸ ਬਸਤੀ ਨੂੰ ਕੋਈ ਬਚਾ ਲਓ, ਮੈਂ ਇਹ ਕਹਿੰਦਾ।
ਬਚਾਉਣ ਲਈ ਆਏ ਜੀ, don't worry, ਕਰਦੇ ਐਕਸ਼ਨ।
ਇਸ ਨਸ਼ਾ ਵਾਲਿਆਂ ਨੂੰ ਮੁਕਤ ਕਰੋ, ਇਹ ਨਸ਼ਾ ਬਹੁਤ ਸ਼ਰੇਆਮ ਵਿਕਦਾ।
ਜੀ। ਡੀਐਸਸੀ ਆਏ ਹੈ, ਇੰਨੇ ਸਾਰੇ ਅਫਸਰ ਸਿਵਲ ਲਾਈਨ ਤੇ ਤਾਂ ਹੈ ਨਹੀਂ, ਬਾਹਰਲੇ ਅਫਸਰ ਵੀ ਲੈ ਕੇ ਆਏ ਹੈ।
ਹਾਂਜੀ, ਹਾਂਜੀ।
ਐਫਰਟ ਕਰਨ ਲਈ ਆਏ ਹੈ ਨਾ।
ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਡੀਆਈਜੀ ਨੂੰ ਚਿੱਠੀ ਲੈ ਕੇ ਇਸ ਲਈ ਬਦਲੀ ਕਰਾਈ, ਪਰ ਇਹ ਤੁਸੀਂ ਮੁਕਤ ਕਰੋ ਇਹ ਨਸ਼ੇ।
ਕੋਈ ਗੱਲ ਨਹੀਂ ਜੀ, ਕਰਦੇ।
ਸ਼ਰੇਆਮ ਇੱਥੇ ਕੱਟ ਲੈਂਦੇ ਤੇ ਲੜਾਈ ਬਹੁਤ ਕਰਦੇ ਮੁੰਡੇ ਤੇ ਬੈਠੇ ਨਹੀਂ ਨਸ਼ਾ। ਕੋਈ ਨਹੀਂ।